Editor Prem Bhatia was under criticism.
ਹੂੰ ਹੂੰ
Editor Prem Bhatia ਦਾ ਜਿਹੜਾ ਪੋਲੀਟੀਕਲ ਲਾਈਨ ਸੀ, ਆਈਡੀਓਲੋਜੀਕਲ ਬੈਂਟ ਆਫ ਮਾਈਂਡ ਪੂਰੀ Punjab ਮਿਲੀਟੈਂਸੀ ਦੇ ਦੌਰ ਨੂੰ ਦੇਖਣ ਦਾ, ਤੇ ਉਹਨੂੰ ਲੈ ਕੇ ਲੋਕ ਕਾਫੀ ਨਿਰਾਸ਼ ਹੋਏ।
ਹਾਂ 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 ਹੂੰ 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 ਹੂੰ
ਇਹਦੀ ਕੋਈ ਤੁਸੀਂ ਉਦਾਹਰਨ ਦੇ ਸਕਦੇ ਹੋ ਔਰ ਤੁਸੀਂ ਤੁਹਾਡਾ ਇਸ ਬਾਰੇ ਕੀ ਵਿਊ ਪੁਆਇੰਟ ਹੈ?
ਆ ਮੈਂ ਇੱਕ ਗੱਲ ਜਿਹੜੀ ਇਹ ਵੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ Tribune ਅਦਾਰੇ ਦੇ ਵਿੱਚ
ਹੂੰ
ਜੋ ਵੀ ਪਾਲਿਸੀ ਸੀਗੀ ਐਡੀਟੋਰੀਅਲ ਦੀ ਜਾਂ ਖਬਰਾਂ ਦੀ ਹੈ, ਉਹਦੇ ਵਿੱਚ ਉਹਦਾ ਬਲੂ ਪ੍ਰਿੰਟ ਤਾਂ ਤਿਆਰ ਹੈ ਕਿ ਤੁਹਾਨੂੰ ਪਤਾ ਕਿ ਤੁਸੀਂ ਇਹਨਾਂ ਗੱਲਾਂ 'ਤੇ ਖੜ੍ਹਨਾ, ਤੁਸੀਂ ਕਮਿਊਨਲ ਨਹੀਂ ਹੋਣਾ, ਤੁਸੀਂ ਇਸ ਪਾਸੇ ਨਹੀਂ ਜਾਣਾ, ਉਲਾਰ ਨਹੀਂ ਹੋਣਾ ਕਰਨ ਦਾ।
ਹਾਂਜੀ ਹਾਂਜੀ
ਪਰ ਮੈਂ ਇੱਕ ਗੱਲ ਦੱਸਦਾ ਵੀ ਇਹ ਪ੍ਰੇਮ ਭਾਟੀਆ ਹਰਾਂ ਜਾਂ ਬਾਅਦ 'ਚ ਵੀ ਰਿਹਾ ਜਾਂ ਟਰਸਟ ਦਾ ਵੀ ਮੈਂ ਇਸ ਪੱਖੋਂ ਸਰਾਹਨਾ ਹੀ ਕਰਨਾ ਚਾਹੂੰਗਾ ਕਿ ਉਹਨਾਂ ਨੇ ਪੰਜਾਬੀ Tribune ਨੂੰ ਬੜੇ ਵੱਡੇ ਪੱਧਰ ਤੱਕ ਜਾਂ ਹਿੰਦੀ ਨੂੰ ਵੀ ਇਹ ਖੁੱਲ੍ਹ ਦਿੱਤੀ ਰੱਖੀ, ਖੁੱਲ੍ਹ ਦਿੱਤੀ ਰੱਖੀ, ਹਾਂ ਖੁੱਲ੍ਹ ਅਸੀਂ ਲਈ ਜਾਂ ਦਿੱਤੀ ਕਿ ਇੱਦਾਂ ਸਾਰਾ ਕੁਝ ਲਾਗੂ ਨਹੀਂ ਹੁੰਦਾ ਸੀ।
ਹੂੰ ਖੁੱਲ੍ਹ ਨਹੀਂ ਰੱਖੀ, ਖੁੱਲ੍ਹ ਦਿੱਤੀ ਦੇਈ ਰੱਖੀ,
ਪ੍ਰੇਮ ਭਾਟੀਆ ਹਰਾਂ ਦਾ ਬੇਸ਼ੱਕ ਨਿੱਜੀ ਤੌਰ 'ਤੇ Punjab ਪ੍ਰਤੀ ਜਾਂ ਸਿੱਖਾਂ ਪ੍ਰਤੀ ਉਹ ਕਿਤੇ ਕਿਤੇ ਨਫ਼ਰਤ ਵਾਲਾ ਵੀ ਰਿਹਾ, ਕਿਤੇ ਲਿਖਣ ਵਾਲਾ ਵੀ ਰਿਹਾ, ਪਰ ਉਹਨਾਂ ਨੇ ਇਹ ਸਾਰੇ ਕੁਛ ਲਈ ਕਦੇ ਕੋਈ ਇਹਦਾ ਐਕਟ ਨਹੀਂ ਕੀਤਾ ਕਰਨ ਦਾ।
ਜਾਂ ਆਪਣੇ The Tribune 'ਚ ਜਿਸ ਤਰ੍ਹਾਂ। ਹਾਂ ਹਾਂ ਹੂੰ ਹੂੰ
ਮੈਂ ਤੁਹਾਨੂੰ ਆਪਣੀ ਉਦਾਹਰਨ ਦੱਸਣਾ ਚਾਹੁੰਦਾ ਕਿ ਅਸੀਂ ਉਦੋਂ ਮੇਰੇ ਖਿਆਲ ਤਰਾਸੀ ਦੇ ਸ਼ੁਰੂ ਦੀ ਗੱਲ ਹੈ ਜਾਂ ਕੋਈ ਮੈਨੂੰ ਯਾਦ ਨਹੀਂ ਚੰਗੀ ਤਰ੍ਹਾਂ, ਜਦੋਂ ਜਿਹੜਾ ਇਹ ਪਾਣੀ ਦਾ ਮੋਰਚਾ ਸੀ Punjab ਦਾ ਅਸਲ 'ਚ ਕਪੂਰੀ ਕਪੂਰੀ ਮੈਂ ਤੁਹਾਨੂੰ ਦੱਸਿਆ ਸੀ, ਆਪਾਂ ਗੱਲ ਕਰਦੇ ਸੀ ਕਿ ਜਦੋਂ ਇੰਦਰਾ ਗਾਂਧੀ ਉੱਥੇ ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ, ਮੇਰੇ ਬਿਆਸੀ ਸ਼ਾਇਦ, ਉਹਦਾ ਟੱਕ ਲਾਉਣ ਆਏ ਹੈ, ਨੀਂਹ ਪੱਥਰ ਰੱਖਣ ਆਏ ਨਹਿਰ ਦਾ, ਉਦੋਂ ਅਸੀਂ ਕਵਰ ਕਰਨ ਗਏ ਸੀ।
ਹਾਂਜੀ ਪਲੀਜ਼। ਹੂੰ ਕਪੂਰੀ। ਹਾਂਜੀ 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 ਨਹਿਰ 'ਤੇ ਨਹਿਰ 'ਤੇ ਹਾਂ।
ਮੈਂ ਗਿਆ ਸੀ ਪੰਜਾਬੀ Tribune ਤੋਂ, ਭਾਜੀ ਕਰਮਜੀਤ ਸਿੰਘ ਬੜੇ ਸੀਨੀਅਰ ਜਰਨਲਿਸਟ ਨੇ ਜਿਹੜਾ Punjab ਬਾਰੇ ਬਹੁਤ ਜੁੜੇ ਲਗਾਤਾਰ, ਇਹ ਗਏ ਸੀ ਅਤੇ ਪ੍ਰੇਮ ਮਹਿੰਦਰਾ ਅੰਗਰੇਜ਼ੀ ਵੱਲੋਂ ਗਏ ਸੀ, ਜੋਗ ਜਾਏ ਪੱਤਰ ਆਪਣਾ ਸਾਡੇ ਫੋਟੋਗ੍ਰਾਫਰ ਗਏ ਸੀਗੇ।
ਹੂੰ
ਉਦੋਂ ਅਸੀਂ ਇੱਕ ਪਾਸੇ ਕਪੂਰੀ ਮੋਰਚਾ ਸੀ, ਕਪੂਰੀ ਦਾ ਸੀਗਾ ਆਪਣਾ ਜਿਹੜਾ ਉੱਥੇ ਨੀਂਹ ਪੱਥਰ ਹੈ, ਇੱਕ ਪਾਸੇ ਇਹਨਾਂ ਨੇ ਕਮਿਊਨਿਸਟ ਪਾਰਟੀ ਦੇ ਹਰਕਿਸ਼ਨ ਸੁਖਜੀਤ ਅਤੇ ਆਪਣਾ ਸੰਤ ਲੌਂਗੋਵਾਲ ਅਤੇ ਹੋਰ ਸਾਰੇ ਅਕਾਲੀ ਆਏ ਹੋਏ ਸੀਗੇ।
ਹੂੰ ਹੂੰ
ਸੋ ਉੱਥੋਂ ਜਿਹੜੀ ਅਸੀਂ ਉਹਦੀ ਕਵਰੇਜ ਵੀ ਕੀਤੀ ਸਾਰਾ।
ਸੀ ਪੀ ਐਮ ਨੇ ਉਸ ਦਿਨ ਮੇਰੇ ਖਿਆਲ ਅਪੋਜ਼ ਕੀਤਾ ਔਰ ਅਕਾਲੀ ਦਲ ਇਹਨਾਂ ਦਾ ਮੋਰਚਾ ਲੱਗਿਆ,
ਹਾਂ ਹਾਂ ਨਹੀਂ ਇਕੱਠਾ ਸਾਂਝਾ ਲਾਇਆ ਇਹਨਾਂ ਨੇ, ਇਹ ਪਾਣੀ ਦਾ ਮੋਰਚਾ ਸੀ ਅਸਲ 'ਚ।
ਸਾਂਝਾ ਲੱਗਿਆ ਤੇ ਉਧਰੋਂ ਟੱਕ ਲਾਉਣ ਆਈ ਮਿਸਿਸ ਗਾਂਧੀ।
ਹਾਂ ਹਾਂ ਉਹ ਟੱਕ ਲਾਉਣ ਜਦੋਂ ਆਈ ਆ ਉਹਦੇ ਵਿਰੋਧ 'ਚ ਹੀ ਸਾਂਝਾ ਮੋਰਚਾ ਸ਼ੁਰੂ ਕੀਤਾ ਨਾ।
ਹੂੰ ਹੂੰ ਠੀਕ ਹੈ।
ਜਦੋਂ ਪਤਾ ਲੱਗ ਗਿਆ ਕਿ ਟੱਕ ਲਾਉਣ ਆ ਰਹੀ ਹੈ ਅਤੇ Punjab ਦਾ ਨੁਕਸਾਨ ਹੋਣਾ, Punjab ਦਾ ਪਾਣੀ ਲੁੱਟਿਆ ਜਾਣਾ ਹੈਗਾ, ਉਦੋਂ ਉਹਨਾਂ ਨੇ ਦੂਜੇ ਪਾਸੇ ਕੀਤਾ।
ਹੂੰ
ਮੈਂ ਤਾਂ ਦੱਸਦਾ ਕਿ Punjab ਦੇ ਪਾਣੀ ਦਾ ਮੋਰਚਾ ਸ਼ੁਰੂ ਹੋਇਆ ਅਤੇ ਜਿਹੜਾ ਮੁੜ ਕੇ ਫਿਰ ਇੰਨੀਆਂ ਜੇਲ੍ਹਾਂ ਭਰਤੀਆਂ ਸੀ ਉਹਨਾਂ ਨੇ, ਮਤਲਬ ਤੁਸੀਂ ਉਹਦਾ ਸੋਚ ਹੀ ਨਹੀਂ ਸਕਦੇ ਕਿ ਜੇਲ੍ਹਾਂ 'ਚ ਥਾਂ ਨਹੀਂ ਸੀ ਵੀ ਸੜਕਾਂ 'ਤੇ ਵੀ ਜੇਲ੍ਹਾਂ ਬਣਾਉਣ ਵਾਂਗੂ ਲੋਕ ਗਏ ਸੀ।
ਇਹ ਤੋਂ ਚਾਰੇ ਪੰਜੇ ਪਹੁੰਚੇ। ਹੂੰ
ਇੰਨੀਆਂ ਵੱਡੇ ਪੱਧਰ 'ਤੇ ਗ੍ਰਿਫਤਾਰੀਆਂ ਦਿੱਤੀਆਂ ਸੀ। ਲੋਕ ਪੱਖੀ ਅਤੇ ਬੜੀ ਲੋਕਤੰਤਰੀ ਡੈਮੋਕ੍ਰੇਟਿਕ ਲਹਿਰ ਸੀ ਬਹੁਤ ਵੱਡੀ, ਜਿਹੜੀ ਬਾਅਦ 'ਚ ਫਿਰ ਜਾ ਕੇ ਧਰਮ ਯੁੱਧ ਮਰਚਾ ਮੋਰਚਾ ਬਣ ਗਿਆ ਜਦੋਂ ਕੁਝ ਇਹੋ ਜਿਹੇ ਹਾਲਾਤ ਬਣੇ ਕਰਨ ਦਾ। ਅਤੇ ਉਸ ਧਰਮ ਯੁੱਧ ਮੋਰਚੇ ਦੇ ਦੌਰਾਨ ਮੈਂ ਅਤੇ ਕਰਮਜੀਤ ਅਸੀਂ ਅੰਮ੍ਰਿਤਸਰ ਕਵਰ ਕਰਨ ਗਏ ਤੇ ਸਨ।
ਪਹਿਲਾਂ ਤੁਸੀਂ ਕਪੂਰੀ ਦਾ ਦੱਸ ਰਹੇ ਜੀ, ਜਿੱਥੇ ਪੀ ਡੀ ਮਹਿੰਦਰਾ ਵੀ ਪਹੁੰਚੇ, ਤੁਸੀਂ ਵੀ ਕਰਮਜੀਤ ਨਾਲ ਪਹੁੰਚੇ, ਉਹ ਆਪਣੀ ਰਹਿ ਗਈ ਗੱਲ।
ਹਾਂ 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 ਨਹੀਂ, ਮੈਂ ਉਹ 'ਚੋਂ ਇਹ ਦੱਸਿਆ, ਮੈਂ ਉਹ ਹੋਇਆ ਤਾਂ ਇਹ ਸੀਗਾ ਕਿ ਇੱਕ ਸਿੰਬੋਲਿਕ ਜਿਹੀ ਗੱਲ ਤਾਂ ਦੱਸ ਦਾਂਗਾ, ਕਵਰੇਜ ਤਾਂ ਨਾਰਮਲ ਹੋਣੀ ਸੀਗੀ, ਜੋ ਇੰਦਰਾ ਗਾਂਧੀ ਬੋਲੀ ਕਰਮਜੀਤ ਨੇ ਕਰਤਾ, ਜੋ ਇੱਧਰੋਂ ਕੀਤਾ।
ਉਸ ਉਸ ਉੱਥੇ ਫਿਰ ਕੀ ਹੋਇਆ? ਹਾਂਜੀ।
ਮੈਂ ਇਹ ਦੱਸ ਰਿਹਾ ਸੀ ਕਿ ਉੱਥੋਂ ਜਿਹੜਾ ਪਾਣੀ ਦਾ ਮੋਰਚਾ ਸੀਗਾ ਉਹ ਧਰਮਯੁੱਧ ਮੋਰਚੇ ਵੱਲ ਗਿਆ। ਪਰ ਉਦੋਂ ਇੱਕ ਬੜੀ, ਮੈਂ ਕਹਿੰਦਾ ਸੋਚ ਨਹੀਂ ਸਕਦੇ ਕਿ ਜਦੋਂ ਅਸੀਂ ਇਹਦੇ ਪਿੰਡ ਦੇ ਗੁਰਦੁਆਰੇ ਦੇ ਕੋਲੇ ਜਿੱਥੇ ਇੰਦਰਾ ਗਾਂਧੀ, ਉਦੋਂ ਐਡੀ ਜ਼ਿਆਦਾ ਬੰਦੋਬਸਤ ਨਹੀਂ ਹੁੰਦੇ ਸਾਨੂੰ ਰੋਕੀ ਜਾਣ ਜਾਂ ਰੋਕਣ ਦਾ, ਸਿਕਿਉਰਿਟੀ ਦਾ ਜਿਹੜਾ ਰੱਖਣ ਦਾ। ਅਸੀਂ ਉੱਥੇ ਗੁਰਦੁਆਰਾ ਸਾਹਿਬ 'ਚ ਬੈਠੇ ਸੀਗੇ ਦੁਪਹਿਰੇ, ਅਤੇ ਰਜਿੰਦਰ ਕੌਰ ਜਿਨ੍ਹਾਂ ਦਾ ਬਾਅਦ 'ਚ ਖਾੜਕੂ ਲਹਿਰ ਦੌਰਾਨ ਉਹ ਉਹਨਾਂ ਦੇ ਮਤਲਬ ਅਨਫੋਰਚੂਨੇਟਲੀ ਹੱਤਿਆ ਕਰ ਦਿੱਤੀ ਗਈ, ਮਾਸਟਰ ਤਾਰਾ ਸਿੰਘ ਦੀ ਬੇਟੀ ਸੀਗੀ, ਉਹ ਵੀ ਆਏ ਸੀਗੇ।
ਹੂੰ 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 ਹਾਂਜੀ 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 ਹਾਂਜੀ। ਹੂੰ ਹੂੰ
ਉਹਨਾਂ ਨੇ ਰੋਸ ਦੇ ਵਜੋਂ ਸਿੰਬੋਲਿਕ ਜਿਹੜੀ ਸੀ ਆਤਿਸ਼ਬਾਜ਼ੀ ਚਲਾਈ। ਥੱਲਿਓਂ ਆਤਿਸ਼ਬਾਜ਼ੀ ਜਿਹੜੀ ਜਾਂਦੀ ਹੈ, ਉੱਪਰ ਜਾ ਕੇ ਮੁੜ ਕੇ ਫਿਰ ਉਹ ਜਗਦੀ ਹੋਈ ਦੀਵੇ ਵਾਂਗੂ ਜਾਂਦੀ ਰਹਿੰਦੀ ਇੰਦਰਾ ਗਾਂਧੀ ਵਾਂਗੂ। ਮੈਂ ਬਾਅਦ 'ਚ ਸਾਰੇ ਇਸ ਲਹਿਰ ਦਾ ਗਵਾਹ ਹੋ ਦੇਖਣ ਦਾ ਕਰਕੇ ਕਹਿਣਾ ਹੁੰਦਾ ਵੀ ਉਸ ਮੌਕੇ ਪਤਾ ਨਹੀਂ ਸੀ ਵੀ ਜਿਹੜੀ ਉਹ ਸਿੰਬੋਲਿਕ ਦਸ ਉਡਾ ਰਹੇ ਸੀ ਉਹਨਾਂ ਵੱਲ, ਵੀ ਉਹਨੇ ਕਿਹਨੂੰ ਕਿਹਨੂੰ ਲਪੇਟ ਲੈਣਾ ਹੈਗਾ।
ਹੂੰ
ਸੋ ਚਲੋ ਅਸੀਂ ਉਹ, ਹਾਂਜੀ ਹਾਂ ਹਾਂ ਵੀ ਉਹ ਬਾਅਦ 'ਚ ਚਿੰਗਾਰੀ ਜਿਹੜੀ ਸੀਗੀ, ਰੋਸ ਸੀਗਾ, ਮਤਲਬ ਚੰਗਾ ਚਿੰਗਾਰੀ ਨਾ ਕਹਿ ਕੇ ਰੋਸ ਜਿਹੜਾ ਸੀ, ਉਹ ਰੋਸ ਦਾ ਇੱਕ ਏਡਾ ਵੱਡਾ ਸਿੰਬੋਲਿਕ ਸੀਗਾ।
ਇਹ ਚਿੰਗਾਰੀ, ਹਾਂ ਹਾਂ, ਔਰ ਉਹ ਹੋਇਆ।
ਉਹ 'ਚ ਫਿਰ ਨਾ ਇੰਦਰਾ ਗਾਂਧੀ ਰਹੀ, ਉਹ ਟੱਕ ਉਹ ਮਤਲਬ ਜਿਹੜਾ ਸਾਰਾ Punjab ਦਾ ਦੁਖਾਂਤ Punjab ਦੀ ਜਿਹੜੀ ਸ਼ੁਰੂ ਹੋਇਆ, ਉਹ ਕਪੂਰੀ ਦੇ ਟੱਕ ਲਾਉਣ ਤੋਂ ਸ਼ੁਰੂ ਹੋਇਆ ਹੈਗਾ।
ਹੂੰ ਉਹ
ਅਸੀਂ ਉਦੋਂ ਮੈਂ ਦੱਸਿਆ ਵੀ ਉਦੋਂ ਕਵਰੇਜ ਕੀਤੀ ਸੀ ਅਤੇ ਉਦੋਂ ਨੋਰਮਲ ਕੀਤੀ, ਉਦੋਂ ਪ੍ਰੇਮ ਭਾਟੀਆ ਨੇ ਕੋਈ ਇਹ ਨਹੀਂ, ਮੈਂ ਉਹਦੀ editorial ਪੜ੍ਹਿਆ।
ਪਰ as a curious as a curious journalist ਮੈਂ ਜਾਣਨਾ ਚਾਹੁੰਦਾ, ਉਦੋਂ ਦੀ ਇੰਗਲਿਸ਼ ਦੀ The Tribune the reporting ਔਰ ਪੰਜਾਬੀ ਦੀ ਰਿਪੋਰਟਿੰਗ,
ਹਾਂ ਹੂੰ ਹੂੰ ਹਾਂ ਹਾਂ
ਤੁਸੀਂ ਕਹਿੰਦੇ ਹੋ ਬਈ ਵੱਖਰੀ ਵੱਖਰੀ ਸੀ,
ਬਿਲਕੁਲ ਵੱਖਰੀ।
ਉਹ ਫਰਕ ਕੀ ਸੀ?
ਫਰਕ ਉਹਦੇ ਵਿੱਚ ਇਹ, ਹਾਂ, ਫਰਕ ਦੋ ਗੱਲਾਂ 'ਚ ਹੁੰਦਾ।
ਅੱਜ ਤੁਸੀਂ ਦੱਸ ਹੀ ਦਿਓ। ਹਾਂਜੀ
ਇੱਕ ਤਾਂ ਕਿਹੜਾ ਜਰਨਲਿਸਟ ਜਾ ਰਿਹਾ, ਕਿਹੜੀ ਥਾਂ ਨੂੰ ਕਵਰ ਕਰਨ ਜਾ ਰਿਹਾ, ਠੀਕ ਹੈ।
ਹਾਂਜੀ।
ਉਦੋਂ ਅਸੀਂ ਜਦੋਂ ਹੋਰ ਵੀ ਥਾਵਾਂ 'ਤੇ ਜਦੋਂ ਸਰਬੱਤ ਖਾਲਸੇ ਵੀ ਹੋਣੇ, ਮੈਂ ਪੀ ਡੀ ਮਹਿੰਦਰਾ ਹਰਾਂ ਨਾਲ ਵੀ ਕਵਰ ਕਰਨ ਗਿਆ, ਪੀ ਪੀ ਐਸ ਗਿੱਲ ਨਾਲ ਵੀ, ਸ਼ਾਮ ਖੋਸਲਾ ਨਾਲ ਵੀ, ਕੇ ਐਸ ਚਾਵਲਾ ਨਾਲ ਵੀ, ਮਤਲਬ ਈਵਨ ਮੈਂ ਵਿੱਚੋਂ ਥੋੜ੍ਹਾ ਦੱਸ ਕੇ ਫਿਰ ਉੱਥੇ ਮੁੜ ਕੇ ਕਰਦਾ ਵੀ ਜਿਹੜਾ ਆਪਣਾ ਕੰਦੂ ਖੇੜੇ ਦਾ ਸੀਗਾ ਜਦੋਂ ਲੋਕ ਉੱਥੇ ਵੀ ਕਵਰ ਕਰਨ ਜਾਂਦੇ ਰਹੇ।
ਹੂੰ ਹਾਂਜੀ, ਪੰਜਾਬੀ ਵਾਲਾ।
ਹਾਂ, ਉਹਦੇ ਵਿੱਚ ਅਸੀਂ ਆਉਂਦੇ ਸੀ, ਡਿਸਕਸ ਵੀ ਕਰਦੇ ਸੀ।
ਹਾਂ।
ਇਹ Punjab ਕਰਕੇ ਜਿਹੜੇ ਸਾਰੇ ਪਤ ਅਸੀਂ ਬਹੁਤ ਜੂਨੀਅਰ ਸੀ, ਪਰ ਉਹ ਪਰਸਨਲ ਮੈਂ ਕਿਉਂਕਿ ਬਹੁਤ ਜਾਂਦਾ ਰਿਹਾ, ਉਹ ਬਰੀਫਿੰਗ ਵੀ ਲੈਂਦੇ ਸੀਗੇ।
ਹੂੰ ਹੂੰ
ਪਰ ਉਹਨਾਂ ਦੀ ਜਿਹੜੀ ਸੀ ਬਹੁਤੀ ਸੈਂਟਰ ਪੱਖੀ ਪਹੁੰਚ ਹੀ ਹੁੰਦੀ ਸੀ, Punjab ਪੱਖੀ ਘੱਟ ਹੁੰਦੀ ਸੀ।
ਹੂੰ ਹੂੰ
ਐਡੀਟੋਰੀਅਲ ਐਡੀਟਰ ਦੇ ਹੋਣ ਕਰਕੇ ਵੀ, ਰਿਪੋਰਟਰ ਸੀਨੀਅਰ ਜਿਹੜੇ ਸੀ ਉਹ ਵੀ ਹੋਣ ਕਰਕੇ, ਅਤੇ ਦੂਜਾ ਜਿਹੜਾ ਸਟਾਫ ਵੀ ਸੀਗਾ ਨਿਊਜ਼ ਰੂਮ ਦਾ ਵੀ ਸੀਗਾ, ਉਹਨਾਂ ਦੀ ਵੀ ਬਿਲਕੁਲ ਥੋੜ੍ਹੀ ਟੁੱਟਵੀਂ ਹੁੰਦੀ ਵੱਖਰੀ। Punjab ਦੇ ਮੈਂ ਕਹਾਂ ਮਾਈਲਡ ਜਿਹੀ ਐਂਟੀ ਵੀ ਚੱਲਦੀ ਸੀ, ਸਿੱਖ ਐਂਟੀ ਹੋਣ ਦੀ, ਅੰਗਰੇਜ਼ੀ ਦੀ ਕਰਨੀ ਹੈ।
ਅੰਗਰੇਜ਼ੀ ਦੀ Tribune ਦੀ।
ਪੰਜਾਬੀ ਦਾ ਬਿਲਕੁਲ ਵੱਖਰਾ ਸੀਗਾ ਅਤੇ ਮਤਲਬ ਬਹੁਤ ਜਿਹੜੀ Punjab ਦੇ ਮੌਕਿਆਂ ਦੀ ਜਿਹੜੀ ਗੱਲ ਨਹੀਂ ਵੀ ਛਪਣ ਵਾਲੀ ਹੁੰਦੀ ਸੀ, ਉੱਥੋਂ ਤੱਕ ਵੀ ਪੰਜਾਬੀ ਦੇ ਵਿੱਚ ਉਹ ਵੀ ਜਿਹੜੀ ਪੱਤਰਕਾਰੀ ਦੇ ਮਿਆਰ ਦੇ ਵਿੱਚ ਹੁੰਦੀ ਸੀ, ਉਹ ਛਪਦੀ ਸੀ ਅਤੇ ਸਾਨੂੰ ਕਦੇ ਟੋਕਿਆ ਨਹੀਂ ਸੀ ਕਿਸੇ ਨੇ।
ਹਾਂ
ਜਿਹੜੀ ਖਾਸ ਗੱਲ ਮੈਂ ਇਹ ਕਹਿਣਾ ਵੀ ਉਹਨਾਂ ਨੇ ਸਾਡਾ ਇਸ ਕਿਸਮ ਦਾ ਇੱਕ ਰੱਖਿਆ ਹੋਇਆ ਸੀਗਾ। ਪਰ ਜੇ ਤੁਸੀਂ Tribune ਦੀ ਗੱਲ ਨਾ ਕਰੋ, ਜਦੋਂ ਮੈਂ Punjab ਪੱਤਰਕਾਰੀ ਦੇ ਵਿੱਚ ਆਇਆਗਾ, ਉਸ ਮੌਕੇ ਯੂ ਐਨ ਏ ਅਤੇ ਪੀ ਟੀ ਆਈ ਜਿਹੜੀ ਸੀਗੀ, ਬਹੁਤੀਆਂ ਏਜੰਸੀਆਂ ਹੁੰਦੀਆਂ ਸੀ, ਉਹਨਾਂ ਦੇ ਟੇਕ ਆਉਂਦੇ ਸੀਗੇ।
ਹਾਂ, ਉਹਨਾਂ ਦੇ ਵੀ ਦੱਸ ਦਿਓ ਅੱਜ, ਉਹਨਾਂ ਦੇ ਵੀ ਦੱਸ ਦਿਓ, ਕਿਉਂਕਿ ਜਦੋਂ ਤੁਸੀਂ ਰਿਪੋਰਟਿੰਗ ਕਰਕੇ ਦਫ਼ਤਰ ਵਾਪਸ ਜਾਂਦੇ ਸੀ ਤੇ ਬਤੌਰ ਰਿਪੋਰਟਰ ਉਹ ਟੇਕ ਲੈ ਕੇ ਵੀ ਦੇਖਦੇ ਸੀ ਬਈ ਏਜੰਸੀ ਨੇ ਕੀ ਦਿੱਤਾ ਤੇ ਅਸੀਂ ਇਹਨੂੰ ਵੱਖਰਾ ਕਿਵੇਂ ਲਿਖੀਏ, ਤੇ ਉਹ ਨਿਊਜ਼ ਏਜੰਸੀ ਦਾ ਜਿਹੜਾ ਰੋਲ ਸੀ,
ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਹਾਂ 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 ਬਹੁਤ ਬਹੁਤ ਹਾਂ ਹੂੰ ਹਾਂ ਹਾਂ ਮੈਂ ਉਹਦਾ ਰੋਲ ਵੱਡੇ ਪੱਧਰ ਨਹੀਂ, ਮੈਂ ਵੱਡਾ ਰੋਲ ਇਹ ਕਰਨਾ ਚਾਹੁੰਦਾ ਵੀ ਉਸ ਮੌਕੇ ਬੀਜੇਪੀ ਕਿਤੇ ਨਹੀਂ ਹੁੰਦੀ ਸੀ ਉਸ ਢੰਗ ਨਾਲ ਨੈਸ਼ਨਲ ਲੈਵਲ 'ਤੇ।
ਉਹ ਮਾਸ਼ਾਅੱਲਾ ਰੋਲ ਵੀ ਦੱਸ ਦਿਓ ਤੁਸੀਂ। ਹਾਂ, ਠੀਕ ਹੈ ਜੀ।
ਅਤੇ ਜਦੋਂ ਬੀਜੇਪੀ ਦੀਆਂ ਐਗਜੈਕਟਿਵ ਦੀਆਂ ਜੇ ਵੱਡੀਆਂ ਮੀਟਿੰਗਾਂ ਹੁੰਦੀਆਂ, ਮਤਲਬ ਮੈਂ ਇਹ ਦੱਸਦਾ ਕਿ ਕਿੰਨਾ ਪ੍ਰੋ ਹਿੰਦੂ ਇਹ ਮੀਡੀਆ ਪੀਟੀਆਈ ਯੂਨੀਅਨ ਏਜੰਸੀਆਂ ਰਹੀਆਂ ਨੇਗੀਆਂ। ਕਾਂਗਰਸ ਦਾ ਰਾਜ ਹੁੰਦੇ ਹੋਏ ਵੀ, ਕਾਂਗਰਸ ਚਲੋ ਉਹ ਵੀ ਉਹਦੀ ਪਾਲਿਸੀਆਂ ਵੀ ਇਸ ਕਿਸਮ ਦੀ ਰਹੀਆਂ ਸਾਰੀਆਂ, ਸਾਰਿਆਂ ਨੂੰ ਪਤਾ, ਮਤਲਬ ਉਦੋਂ ਵੀ ਮੀਡੀਆ ਦੇ ਵਿੱਚ ਬੀਜੇਪੀ ਦਾ ਇੰਨਾ ਜ਼ੋਰ ਸੀ ਵੀ ਉਹ ਇੰਨੇ ਟੇਕ ਆਉਣੇ, ਇੰਨੀ ਕਵਰੇਜ ਹੋਣੀ ਜਿਹੜੀ ਕਿ ਛੋਟੀ ਜਿਹੀ ਮੀਟਿੰਗ ਹੁੰਦੀ ਸੀ।
ਹੂੰ ਹੂੰ ਹੂੰ
ਸੋ ਇਹ ਪ੍ਰੋ ਹਿੰਦੂ ਜਾਂ ਪ੍ਰੋ ਬੀਜੇਪੀ ਤਾਂ ਨੈਸ਼ਨਲ ਲੈਵਲ 'ਤੇ ਮੀਡੀਆ ਪੂਰਾ ਰਿਹਾ ਹੈਗਾ ਅਤੇ Tribune ਹਮੇਸ਼ਾ ਨੈਸ਼ਨਲ ਮੀਡੀਆ ਦੇ।
ਇਹ ਇੱਕ ਵੱਡਾ ਕਾਰਨ ਸੀ ਕਿ ਪੱਤਰਕਾਰ ਦਲਬੀਰ ਸਿੰਘ ਭਾਜੀ ਜਿਹੜੇ ਨੇ, ਜਿਹੜੇ ਅੰਗਰੇਜ਼ੀ ਦੀ Tribune ਲਈ ਰਿਪੋਰਟਿੰਗ ਕਰਦੇ ਸੀ, ਉਹਨਾਂ ਦਾ ਟਾਕਰਾ Editor ਨਾਲ ਰਿਹਾ।
ਹੂੰ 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 ਹਾਂ।